ਪੀਜ਼ਾ ਬਣਾਵਾਂਗੇ। ਪੀਜ਼ਾ ਬਣਾਉਣ ਲਈ ਅਸੀਂ ਇੱਕ ਕੱਪ ਮੈਦਾ ਲਿਆ ਵਾ। ਮੈਦੇ ਨੂੰ ਛਾਣ ਲੈਂਦੇ ਆ। ਨਾ ਸਾਨੂੰ ਇਹਦੇ ਵਿੱਚ ਈਸਟ ਦੀ ਜ਼ਰੂਰਤ ਹੈ। ਬਿਨਾਂ ਗੁੰਨਣ ਤੋਂ, ਬਿਨਾਂ ਵੇਲਣ ਤੋਂ ਅਸੀਂ ਪੀਜ਼ਾ ਬੇਸ ਬਣਾ ਕੇ ਤਿਆਰ ਕਰਾਂਗੇ। ਮੈਦਾ ਛਾਣ ਲਿਆ ਵਾ। ਥੋੜਾ ਜਿਹਾ ਨਮਕ ਇੱਕ ਚੁਟਕੀ, ਥੋੜੀ ਜਿਹੀ ਖੰਡ ਪਾਵਾਂਗੇ। ਇਹਨੂੰ ਮਿਕਸ ਕਰ ਲੈਂਦੇ ਆ। ਇੱਕ ਕੱਪ ਮੈਦਾ ਲਿਆ ਸੀ ਤੇ ਇੱਕ ਕੱਪ ਹੀ ਅਸੀਂ ਦਹੀਂ ਲਿਆ। ਦਹੀਂ ਪਾ ਲੈਂਦੇ ਆ। ਦਹੀਂ ਪਾ ਕੇ ਪੀਜ਼ੇ ਦੇ ਘੋਲ ਨੂੰ ਤਿਆਰ ਕਰ ਲੈਂਦੇ ਆ। ਅਸੀਂ ਇਹਨੂੰ ਦਹੀਂ ਦੇ ਨਾਲ ਹੀ ਘੋਲਾਂਗੇ। ਮੈਦੇ ਨੂੰ ਅਸੀਂ ਚੰਗੀ ਤਰ੍ਹਾਂ ਘੋਲ ਲਿਆ ਵਾ। ਇਹਦੇ ਵਿੱਚ ਬਿਲਕੁਲ ਵੀ ਕੋਈ ਗੁਠਲੀ ਨਹੀਂ ਰਹਿਣੀ ਚਾਹੀਦੀ। ਰੇਬੜ ਕੰਟੈਸਟੀ ਦੇ ਵਿੱਚ ਅਸੀਂ ਇਹਨੂੰ ਘੋਲਾਂਗੇ। ਥੋੜਾ ਜਿਹਾ ਅਸੀਂ ਜਾਂ ਦਹੀਂ ਜਾਂ ਇੱਕ ਦੋ ਚਮਚਾ ਪਾਣੀ ਪਾ ਸਕਦੇ ਹਾਂ। ਇੱਕ ਚਮਚਾ ਪਾਣੀ ਪਾਵਾਂਗੇ, ਇੱਕ ਚਮਚਾ ਆਇਲ ਦਾ। ਆਇਲ ਪਾਵਾਂਗੇ ਤੇ ਸਾਡਾ ਜਿਹੜਾ ਪੀਜ਼ਾ ਬੇਸ ਹੈ ਨਰਮ ਬਣੇਗਾ। ਇੱਕ ਚਮਚਾ ਬੇਕਿੰਗ ਪਾਊਡਰ ਦਾ। ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਪੀਜ਼ਾ ਬੇਸ ਦਾ ਬੇਟਰ ਬਣ ਕੇ ਤਿਆਰ ਹੈ। ਹੁਣ ਅਸੀਂ ਇਹਨੂੰ ਦਸ ਕੁ ਮਿੰਟ ਰੈਸਟ ਵਾਸਤੇ ਰੱਖ ਦਿੰਦੇ ਹਾਂ। ਪੀਜ਼ਾ ਬੇਟਰ ਰੱਖੇ ਨੂੰ ਦਸ ਪੰਦਰਾਂ ਮਿੰਟ ਹੋ ਗਏ ਆ। ਪੀਜ਼ਾ ਬੇਟਰ ਤਿਆਰ ਹੈ। ਹੁਣ ਅਸੀਂ ਇੱਕ ਫਰਾਈ ਪੈਨ ਲੈ ਲਾਂਗੇ। ਫਰਾਈ ਪੈਨ ਦੇ ਵਿੱਚ ਥੋੜਾ ਜਿਹਾ ਤੇਲ ਪਹਿਲਾਂ ਲਾ ਲੈਂਦੇ ਆ। ਤੇਲ ਨੂੰ ਟਿਸ਼ੂ ਪੇਪਰ ਦੇ ਨਾਲ ਗਰੀਸ ਕਰ ਲੈਂਦੇ, ਸਾਰੀਆਂ ਸਾਈਡਾਂ ਤੋਂ ਗਰੀਸ ਕਰ ਲੈਂਦੇ। ਹੁਣ ਅਸੀਂ ਇਹ ਬੇਟਰ ਨੂੰ ਇਹਦੇ ਵਿੱਚ ਪਾ ਲੈਂਦੇ। ਸਾਨੂੰ ਵੇਲਣ ਦੀ ਵੀ ਜ਼ਰੂਰਤ ਨਹੀਂ ਹੈ। ਹੁਣ ਅਸੀਂ ਇਹਨੂੰ ਇਸ ਤਰ੍ਹਾਂ ਫੈਲਾ ਲੈਂਦੇ ਹਾਂ। ਫਰਾਈ ਪੈਨ 'ਚ ਪਾ ਕੇ ਅਸੀਂ ਪੀਜ਼ਾ ਬੇਸ ਨੂੰ, ਗੈਸ ਨੂੰ ਅਸੀਂ ਮੀਡੀਅਮ ਸਲੋ ਕਰਾਂਗੇ। ਉੱਪਰੋਂ ਅਸੀਂ ਇਹਨੂੰ ਕਵਰ ਕਰ ਲੈਂਦੇ ਹਾਂ। ਦੋ ਮਿੰਟ ਤੱਕ ਅਸੀਂ ਇਹਨੂੰ ਪੱਕਣ ਦਿੰਦੇ ਹਾਂ, ਬਿਲਕੁਲ ਸਲੋ ਫਲੇਮ। ਚੈੱਕ ਕਰ ਲੈਂਦੇ ਹਾਂ। ਤੁਸੀਂ ਵੇਖ ਸਕਦੇ ਜਿਹੜਾ ਲਿਕਵਿਡ ਆ ਉਹ ਕਾਫੀ ਸੌਫਟ ਹੋ ਗਿਆ ਵਾ, ਸਟਿੱਕੀ ਹੋ ਗਿਆ ਇੱਕਦਮ, ਹੁਣ ਫੈਲ ਨਹੀਂ ਰਿਹਾ ਤੇ ਫੁੱਲਿਆ ਵੀ ਆ ਬੇਸ ਜਿਹੜਾ ਪੀਜ਼ੇ ਦਾ। ਹੁਣ ਅਸੀਂ ਦੋ ਮਿੰਟ ਇਹਨੂੰ ਹੋਰ ਪਕਾ ਲੈਂਦੇ, ਬਿਲਕੁਲ ਸਲੋ ਫਲੇਮ ਤੇ ਅਸੀਂ ਇਹਨੂੰ ਪਕਾਵਾਂਗੇ। ਪੀਜ਼ਾ ਬੇਸ ਬਣਦੇ ਨੂੰ ਪੰਜ ਮਿੰਟ ਹੋ ਗਏ, ਚੈੱਕ ਕਰ ਲੈਂਦੇ ਆ। ਤੁਸੀਂ ਵੇਖ ਸਕਦੇ ਜੋ ਉੱਪਰੋਂ ਵੀ ਇਹ ਬਹੁਤ ਹੀ ਵਧੀਆ, ਬਹੁਤ ਹੀ ਏਅਰ ਪਾਕਟ ਬਣ ਕੇ ਤਿਆਰ ਹੈ। ਅੰਦਰੋਂ ਵੀ ਸੇਕ ਗਿਆ। ਫਰਾਈ ਪੈਨ ਨੇ ਆਪਣੇ ਆਪ ਹੀ ਛੱਡ ਦਿੱਤਾ। ਗੈਸ ਨੂੰ ਬੰਦ ਕਰ ਲੈਂਦੇ ਆ ਤੇ ਇਹਨੂੰ ਚੈੱਕ ਕਰ ਲਾਂਗੇ ਅਸੀਂ। ਥੋੜੀ ਦੇਰ ਅਸੀਂ ਇਹਨੂੰ ਠੰਡਾ ਹੋਣ ਦਿੰਦੇ ਆ। ਪੀਜ਼ਾ ਬੇਸ ਨੂੰ ਅਸੀਂ ਚੈੱਕ ਕਰ ਲੈਂਦੇ ਆ। ਫਰਾਈ ਪੈਨ ਦੇ ਉੱਪਰ ਅਸੀਂ ਇੱਕ ਕੋਈ ਵੀ ਢੱਕਣ ਲਾ ਲੈਂਦੇ ਆ। ਢੱਕਣ ਲਾ ਕੇ ਇਹਨੂੰ ਇਸ ਤਰ੍ਹਾਂ ਹੀ ਪਲਟ ਦਾਂਗੇ। ਤੁਸੀਂ ਵੇਖ ਸਕਦੇ ਜੀ ਕਿੰਨਾ ਵਧੀਆ ਪੀਜ਼ਾ ਬੇਸ ਇੱਕ ਸਾਈਡ ਤੋਂ ਬਣ ਕੇ ਤਿਆਰ ਹੋਇਆ। ਬਹੁਤ ਹੀ ਵਧੀਆ ਇਹਦਾ ਕਲਰ ਆਇਆ। ਏਅਰ ਪਾਕਟ ਵੀ ਵਿੱਚ ਬਹੁਤ ਬਣੀਆਂ। ਪੀਜ਼ਾ ਬੇਸ ਬਣ ਕੇ ਤਿਆਰ ਆ, ਚੈੱਕ ਕਰ ਲੈਂਦੇ ਆ। ਇੱਕ ਸਾਈਡ ਤੋਂ ਅਸੀਂ ਪਹਿਲਾਂ ਚੈੱਕ ਕਰ ਲਿਆ ਸੀ, ਹੁਣ ਅਸੀਂ ਦੂਜੀ ਸਾਈਡ ਤੋਂ ਚੈੱਕ ਕਰ ਲਿਆ। ਦੂਜੀ ਸਾਈਡ ਦੂਜੀ ਸਾਈਡ ਤੋਂ ਵੀ ਅਸੀਂ ਹਲਕਾ ਸੇਕ ਲਿਆ ਵਾ।
ਪੀਜ਼ਾ ਬੇਸ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਨਾ ਤੇ ਇਹਨੂੰ ਬੇਲਣ ਦੀ ਜ਼ਰੂਰਤ ਪਈ ਤੇ ਨਾ ਸਾਨੂੰ ਆਟਾ ਗੁੰਨਣ ਦੀ ਜ਼ਰੂਰਤ ਪਈ। ਮਿੰਟਾਂ ਦੇ ਵਿੱਚ ਪੀਜ਼ਾ ਬੇਸ ਬਣ ਕੇ ਤਿਆਰ ਹੈ। ਅਸੀਂ ਇਹਨੂੰ ਹਫ਼ਤੇ ਤੱਕ ਸਟੋਰ ਕਰਕੇ ਫ੍ਰਿਜ ਵਿੱਚ ਰੱਖ ਸਕਦੇ ਹਾਂ। ਜਦੋਂ ਵੀ ਸਾਡਾ ਦਿਲ ਕਰੇ ਤੇ ਅਸੀਂ ਪੀਜ਼ਾ ਉੱਪਰ ਸਟਫੀ ਲਾ ਕੇ ਬਣਾ ਸਕਦੇ ਹਾਂ। ਪੀਜ਼ੇ ਦੀ ਟੌਪਿੰਗ ਲਈ ਇੱਕ ਸ਼ਿਮਲਾ ਮਿਰਚ ਲਈ ਆ, ਇੱਕ ਪਿਆਜ਼, ਇੱਕ ਟਮਾਟਰ। ਟਮਾਟਰ ਦੇ ਵਿੱਚੋਂ ਬੀਜ ਕੱਢ ਲਾਂਗੇ। ਟਮਾਟਰ ਦੇ ਬੀਜ ਕੱਢ ਲਏ ਆ, ਮੋਟੇ-ਮੋਟੇ ਪੀਸ ਕੱਟ ਲੈਣੇ ਆ। ਪਿਆਜ਼ ਨੂੰ ਵੀ ਮੋਟੇ-ਮੋਟੇ ਪੀਸ ਕੱਟਾਂਗੇ। ਇਸ ਤਰ੍ਹਾਂ ਦੀਆਂ ਅਲੱਗ-ਅਲੱਗ ਸਲਾਈਸਾਂ ਕਰ ਲਾਂਗੇ। ਸ਼ਿਮਲਾ ਮਿਰਚ ਦੀ ਵੀ ਕਟਿੰਗ ਕਰ ਲੈਂਦੇ, ਬੀਜ ਵਿੱਚੋਂ ਕੱਢ ਲਾਂਗੇ ਇਹਦੇ ਵੀ। ਇਹਦੀ ਵੀ ਅਸੀਂ ਲੰਬੀਆਂ ਸਲਾਈਸਾਂ ਕੱਟਾਂਗੇ। ਸਬਜ਼ੀਆਂ ਨੂੰ ਅਸੀਂ ਹਲਕਾ ਰੋਸਟ ਕਰ ਲਾਂਗੇ। ਪੀਜ਼ਾ ਬੇਸ ਪਹਿਲਾਂ ਬਣਿਆ ਹੋਇਆ ਵਾ, ਇਸ ਲਈ ਅਸੀਂ ਪਹਿਲਾਂ ਸਬਜ਼ੀਆਂ ਹਲਕਾ ਜਿਹਾ ਰੋਸਟ ਕਰ ਲਾਂਗੇ। ਅਸੀਂ ਬਹੁਤ ਹੀ ਅਲੱਗ ਤਰੀਕੇ ਨਾਲ ਪੀਜ਼ਾ ਬਣਾ ਕੇ ਤਿਆਰ ਕਰਾਂਗੇ। ਥੋੜਾ ਜਿਹਾ ਜੀਰਾ, ਸ਼ਿਮਲਾ ਮਿਰਚ ਤੇ ਪਿਆਜ਼, ਇਹਨਾਂ ਦੋਨਾਂ ਚੀਜ਼ਾਂ ਨੂੰ ਪਹਿਲਾਂ ਹਲਕਾ ਜਿਹਾ ਰੋਸਟ ਕਰ ਲੈਂਦੇ। ਥੋੜਾ ਜਿਹਾ ਪਨੀਰ ਪਾ ਲਾਂਗੇ, ਇਹਨੂੰ ਵੀ ਨਾਲ ਹੀ ਰੋਸਟ ਕਰ ਲਾਂਗੇ। ਟਮਾਟਰ ਵੀ ਪਾ ਲੈਂਦੇ ਨਾਲ। ਇਹਨਾਂ ਨੂੰ ਅਸੀਂ ਜ਼ਿਆਦਾ ਰੋਸਟ ਨਹੀਂ ਕਰਨਾ, ਹਲਕਾ ਹਲਕਾ ਰੋਸਟ ਕਰਨਾ। ਘਰ ਵਿੱਚ ਜਦੋਂ ਅਸੀਂ ਪੀਜ਼ਾ ਬਣਾ ਕੇ ਖਾਂਦੇ ਆ, ਉਦੋਂ ਅਸੀਂ ਪੀਜ਼ੇ ਨੂੰ ਹੈਲਥੀ ਬਣਾ ਲੈਂਦੇ ਹਾਂ, ਪ੍ਰੋਟੀਨ ਵਾਲੀਆਂ ਸਾਰੀਆਂ ਚੀਜ਼ਾਂ ਪਾ ਕੇ। ਬਹੁਤ ਹੀ ਟੇਸਟੀ ਇਸ ਤਰ੍ਹਾਂ ਬਣਦਾ ਪੀਜ਼ਾ। ਥੋੜਾ ਜਿਹਾ ਨਮਕ ਪਾ ਲਾਂਗੇ। ਸਬਜ਼ੀਆਂ ਨੂੰ ਅਸੀਂ ਪਕਾ ਲਿਆ ਵਾ, ਇਸ ਤੋਂ ਜ਼ਿਆਦਾ ਅਸੀਂ ਸਬਜ਼ੀਆਂ ਨੂੰ ਨਹੀਂ ਪਕਾਉਣਾ। ਹੁਣ ਅਸੀਂ ਗੈਸ ਬੰਦ ਕਰ ਦਿੰਦੇ ਹਾਂ। ਪੀਜ਼ਾ ਬੇਸ ਅਸੀਂ ਲੈ ਲਿਆ ਵਾ। ਸਭ ਤੋਂ ਪਹਿਲਾਂ ਅਸੀਂ ਇਹਦੇ ਉੱਪਰ ਪੀਜ਼ਾ ਸੌਸ ਲਾ ਲੈਂਦੇ ਹਾਂ। ਪੀਜ਼ਾ ਸੌਸ ਵੀ ਅਸੀਂ ਘਰ ਵਿੱਚ ਬਣਾ ਕੇ ਤਿਆਰ ਕੀਤੀ ਆ। ਜੇਕਰ ਤੁਸੀਂ ਇਹ ਵੀਡੀਓ ਵੇਖਣੀ ਚਾਹੁੰਦੇ ਜੇ ਤੇ ਕਮੈਂਟ ਵਿੱਚ ਲਿਖ ਦਿਓ। ਬਹੁਤ ਹੀ ਜਲਦੀ ਬਣ ਜਾਂਦੀ ਹੈ ਪੀਜ਼ਾ ਸੌਸ ਵੀ। ਸਾਰੇ ਪੀਜ਼ੇ ਉੱਪਰ ਅਸੀਂ ਫੈਲਾ ਲੈਂਦੇ ਹਾਂ ਪੀਜ਼ਾ ਸੌਸ ਨੂੰ। ਚੀਜ਼ ਦੇ ਪੀਸ ਲਵਾਂਗੇ, ਉਹਨਾਂ ਨੂੰ ਇਹਦੇ ਵਿੱਚ ਲਾ ਲੈਂਦੇ ਅਸੀਂ। ਅਸੀਂ ਬਿਲਕੁਲ ਦੇਸੀ ਸਟਾਈਲ ਪੀਜ਼ਾ ਬਣਾ ਕੇ ਤਿਆਰ ਕਰਾਂਗੇ। ਥੋੜਾ ਜਿਹਾ ਅਸੀਂ ਇਹਦੇ ਉੱਪਰ ਓਰੀਗੈਨੋ ਪਾ ਲਾਂਗੇ। ਥੋੜੀ ਜਿਹੀ ਅਸੀਂ ਮੋਜ਼ਰੇਲਾ ਚੀਜ਼ ਪਾ ਲੈਂਦੇ ਹਾਂ। ਜੇਕਰ ਤੁਸੀਂ ਘਰ ਵਿੱਚ ਪੀਜ਼ਾ ਬੇਸ ਬਣਾ ਸਕਦੇ ਜੇ ਤੇ ਠੀਕ ਹੈ, ਨਹੀਂ ਤੇ ਬਾਜ਼ਾਰ ਤੋਂ ਵੀ ਮਿਲ ਜਾਂਦੇ ਪੀਜ਼ਾ ਬੇਸ। ਪੀਜ਼ਾ ਬੇਸ ਲਿਆ ਕੇ ਘਰ ਵਿੱਚ ਰੱਖੋ ਫਰਿੱਜਾਂ ਦੇ ਵਿੱਚ, ਤੇ ਜਦੋਂ ਬੱਚੇ ਮੰਗਣ ਪੀਜ਼ਾ, ਤੇ ਉਦੋਂ ਤੁਸੀਂ ਬੜੇ ਆਰਾਮ ਨਾਲ ਦੇਸੀ ਤਰੀਕੇ ਨਾਲ ਪੀਜ਼ਾ ਬਣਾ ਕੇ ਤਿਆਰ ਕਰ ਸਕਦੇ ਜੀ। ਮੋਜ਼ਰੇਲਾ ਚੀਜ਼ ਵੀ ਅਸੀਂ ਪਾ ਲਈ ਆ। ਹੁਣ ਅਸੀਂ ਇਹਦੀ ਟੌਪਿੰਗ ਲਾ ਲੈਂਦੇ ਇਸ ਤਰ੍ਹਾਂ ਸ਼ਿਮਲਾ ਮਿਰਚ, ਟਮਾਟਰ, ਸ਼ਿਮਲਾ ਮਿਰਚ, ਪਨੀਰ ਦਾ ਕਿਊਬ। ਇਸੇ ਤਰ੍ਹਾਂ ਅਸੀਂ ਸਾਰੇ ਪੀਜ਼ੇ ਉੱਪਰ ਲਾ ਲੈਂਦੇ। ਵਿੱਚ ਵਿੱਚ ਅਸੀਂ ਪਨੀਰ ਲਾ ਲਾਂਗੇ। ਬਹੁਤ ਹੀ ਆਸਾਨੀ ਨਾਲ ਘਰ ਵਿੱਚ ਪੀਜ਼ਾ ਬਣ ਕੇ ਤਿਆਰ ਹੋ ਜਾਂਦਾ। ਵਿੱਚ ਵਿੱਚ ਅਸੀਂ ਪਿਆਜ਼ ਵੀ ਰੱਖ ਲਾਂਗੇ। ਟੌਪਿੰਗ ਅਸੀਂ ਸਾਰੀ ਲਾ ਲਈ ਆ। ਓਰੀਗੈਨੋ ਪਾ ਲਾਂਗੇ ਥੋੜੀ ਜਿਹੀ, ਫਿਰ ਮੋਜ਼ਰੇਲਾ ਚੀਜ਼। ਮੋਜ਼ਰੇਲਾ ਚੀਜ਼ ਅਸੀਂ ਜ਼ਿਆਦਾ ਪਾਵਾਂਗੇ ਕਿ ਬੱਚੇ ਜਿਹੜੇ ਆ ਮੋਜ਼ਰੇਲਾ ਚੀਜ਼ ਜ਼ਿਆਦਾ ਪਸੰਦ ਕਰਦੇ ਆ। ਸਾਰਾ ਸਮਾਨ ਅਸੀਂ ਉੱਪਰ ਇਹਦੇ ਪਾ ਲਿਆ ਵਾ। ਥੋੜਾ oregano, chilli flakes. Fry pan ਲੈ ਲਈ ਅਸੀਂ। ਹੁਣ ਅਸੀਂ ਇਹਦੇ ਵਿੱਚ ਅਸੀਂ ਪੀਜ਼ੇ ਨੂੰ ਰੱਖਦਾ। ਬਿਲਕੁਲ ਅਸੀਂ ਸਲੋ ਫਲੇਮ ਤੇ ਇਹਨੂੰ ਹਲਕਾ ਹਲਕਾ ਸੇਕ ਲਵਾਵਾਂਗੇ ਕਿ ਜਿਹੜੀ ਸਾਡੀ ਚੀਜ਼ ਆ ਉਹ ਮੈਲਟ ਹੋ ਜਾਵੇ। ਥੋੜੀ ਜਿਹੀ ਮੋਜ਼ਰੇਲਾ ਚੀਜ਼ ਹੋਰ ਪਾ ਦਾਂਗੇ। ਦੇਸੀ ਤਰੀਕੇ ਨਾਲ ਪੀਜ਼ਾ ਬਣ ਕੇ ਤਿਆਰ ਹੈ। ਉੱਪਰੋਂ ਅਸੀਂ ਇਹਨੂੰ ਕਵਰ ਕਰ ਦਾਂਗੇ ਕਿ ਸੇਕ ਦੇ ਨਾਲ ਇਹਦੀ ਮੋਜ਼ਰੇਲਾ ਚੀਜ਼ ਜਿਹੜੀ ਉਹ ਮੈਲਟ ਹੋ ਜਾਵੇ। ਪੀਜ਼ੇ ਨੂੰ ਚੈੱਕ ਕਰ ਲੈਨੇ ਆ।
ਬਹੁਤ ਹੀ ਵਧੀਆ ਚੀਜ਼ ਜਿਹੜੀ ਮੈਲਟ ਹੋ ਰਹੀ ਹੈ। ਬਹੁਤ ਹੀ ਵਧੀਆ ਪੀਜ਼ਾ ਬਣ ਰਿਹਾ। ਦੇਸੀ ਤਰੀਕੇ ਨਾਲ ਬਹੁਤ ਹੀ ਵਧੀਆ ਪੀਜ਼ਾ ਬਣ ਕੇ ਤਿਆਰ ਹੋ ਰਿਹਾ। ਦੋ ਮਿੰਟ ਅਸੀਂ ਹੋਰ ਇਹਨੂੰ ਸੇਕ ਲਵਾ ਲੈਂਦੇ ਕਿ ਚੰਗੀ ਤਰ੍ਹਾਂ ਅੰਦਰ ਤੱਕ ਇਹ ਸੇਕ ਹੋ ਜੇ। ਬਿਨਾਂ ਓਵਨ ਤੋਂ ਅਸੀਂ ਪੀਜ਼ਾ ਬਣਾ ਕੇ ਤਿਆਰ ਕਰਾਂਗੇ। ਪੀਜ਼ਾ ਬਣ ਕੇ ਰੈਡੀ ਹੈ। ਗੈਸ ਨੂੰ ਅਸੀਂ ਹੁਣ ਬੰਦ ਕਰ ਦਾਂਗੇ ਤੇ ਥੋੜੀ ਦੇਰ ਅਸੀਂ ਇਸੇ ਤਰ੍ਹਾਂ ਇਹਨੂੰ ਠੰਡਾ ਹੋਣ ਦੇਵਾਂਗੇ। ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, subscribe ਕਰਿਓ। ਜਿਹੜੇ ਮੇਰੇ ਭੈਣ ਭਰਾ ਨਵੇਂ ਵੇਖ ਰਹੇ ਨੇ ਮੇਰੀ ਵੀਡੀਓ ਨੂੰ, ਉਹ ਪਲੀਜ਼ subscribe ਕਰ ਲਿਓ। ਪੀਜ਼ੇ ਦੀਆਂ ਸਲਾਈਸਾਂ ਅਸੀਂ ਕਟਿੰਗ ਕਰ ਲਈਆਂ ਵਾ। ਵੇਖੋ, ਬਹੁਤ ਹੀ ਵਧੀਆ ਵਿੱਚੋਂ ਵੇਖੋ ਚੀਜ਼ ਇਹਦੇ ਮੈਲਟ ਹੋਈ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੈ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਖਾਇਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਦੋਨਾਂ ਸਾਈਡਾਂ ਤੋਂ ਪੂਰਾ ਚੰਗੀ ਤਰ੍ਹਾਂ ਸੇਕ ਕੇ ਤਿਆਰ ਹੋਇਆ, ਬਿਲਕੁਲ ਵੀ ਕੱਚਾ ਨਹੀਂ ਹੈ ਪੀਜ਼ਾ। ਕਿੰਨੀ ਵਧੀਆ ਇਹਦੇ ਚੀਜ਼ ਮੈਲਟ ਹੋਈ ਹੈ। ਬਿਲਕੁਲ ਰੈਸਟੋਰੈਂਟ ਦੀ ਤਰ੍ਹਾਂ ਪੀਜ਼ਾ ਬਣ ਕੇ ਤਿਆਰ ਹੋਇਆ। ਚਲੋ ਫਿਰ ਅਸੀਂ ਖਾ ਕੇ ਇੰਜੋਏ ਕਰਨੇ ਆ। ਤੁਸੀਂ ਵੀ ਬਣਾਇਓ ਤੇ ਖਾਇਓ। ਚਲੋ ਫਿਰ ਮਿਲਦੇ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।